ਹਾਂਜੀ, ਕਿੱਦਾਂ ਸਾਰੇ? ਤੇ ਅੱਜ ਆਪਾਂ ਚੱਲੇ ਵੀਰ ਭਰਾ ਇਕੱਠੇ ਹੋ ਕੇ ਸਾਰੇ ਹੇਮਕੁੰਟ ਸਾਹਿਬ ਦੀ ਯਾਤਰਾ ਤੇ। ਤੇ ਆ ਮੇਰਾ ਵੀਰ, ਨਾਮ ਕੀ ਵੀਰ ਜੀ? ਨਾਮ ਤਾਂ ਨਹੀਂ ਪਤਾ ਮੈਨੂੰ।
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਦਮਨ ਆ।
ਠੀਕ ਹੈ।
ਤੇ ਅੱਜ ਫਾਈਨਲ ਮੈਚ ਵੀ ਆ ਪੰਜਾਬ ਦਾ ਤੇ ਆਰਸੀਬੀ ਦਾ। ਆਰਸੀਬੀ ਫੈਨ ਵੱਲ ਕਰੋ।
ਆ ਆਰਸੀਬੀ ਫੈਨ। ਹਾਂਜੀ, ਤੇ ਆਪਾਂ ਆਪਣਾ ਟ੍ਰੇਨ ਦਾ ਡੱਬਾ ਲੱਭਣ ਡੇ ਆ ਐਸ ਐਸ ਅੱਠ।
ਨਹੀਂ ਵੀਰ ਜੀ, ਜਿਹੜਾ ਬਣਾ
ਓ ਯਾਰ, ਬੀ ਟੂ ਆ ਗਿਆ ਵਾ, ਆ ਬੀ ਟੂ ਆ ਗਿਆ ਵਾ। ਆ ਸਾਡਾ ਸਰਪੰਚ ਸਾਹਿਬ, ਸਰਪੰਚ ਸਾਹਿਬ, ਸੈਕਟਰੀ ਸਾਹਿਬ, ਉਹ ਸਾਡੇ ਸੈਕਟਰੀ ਸਾਹਿਬ ਜਾਣਦੇ ਤੇ ਨਾਲ ਉਹਨਾਂ ਦੇ ਮੈਂਬਰ। ਆ ਵੀਰ ਵੀ ਸਾਡਾ ਭਰਾ ਆ, ਨਵੇਂ ਨਵੇਂ ਮਿਲਿਆ ਪਰ ਭਾ ਦਾ ਸੁਭਾਅ ਬੜਾ ਸੁਭਾਅ ਬੜਾ ਵਧੀਆ।
ਹੇਮਕੁੰਟ ਸਾਹਿਬ ਦੀ ਯਾਤਰਾ ਵਾ ਤੇ ਜੈ ਹਿਸਾਬ ਨਾਲ ਯਾਤਰਾ ਦੇ ਹਿਸਾਬ ਨਾਲ ਇਹਨਾਂ ਦਾ ਸਮਾਨ ਵੇਖੋ, ਬੈਗ ਵਿਖਾਓ ਇਹਨਾਂ ਨੂੰ ਆਪੋ ਆਪਣੇ।
ਬੈਗ ਚੈੱਕ ਕਰੋ ਜੀ, ਆਪਣੇ ਬੈਗ ਚੈੱਕ ਕਰੋ। ਆ ਵੀਰ ਭਰਾ ਵੀ ਆਪਣੇ ਨਾਲ ਆ, ਇਹਦਾ ਬੈਗ ਲਾਲ।
ਆਪਣਾ ਵੀ ਕਰਾ ਫੜ।
ਚੱਲ ਮੈਂ ਮੈਂ ਮੇਰੀ ਮਾਤਾ ਨੇ ਦੇ ਦਿੱਤੇ ਮੈਨੂੰ ਬੈਗ, ਦੋ ਦੋ ਬੈਗ ਦੇ ਦਿੱਤੇ ਮੈਨੂੰ। ਹੁਣ ਬੜਾ ਔਖਾ ਹੋਣ ਡਿਆ ਔਰ ਚੁੱਕਣੇ, ਕਿਉਂਕਿ ਰਸਤਾ ਵੀ ਬੜਾ ਲੰਬਾ ਵਾ। ਵੇਖੋ ਹੁਣ ਬਾਬੇ ਦੀ ਕਿਰਪਾ ਨਾਲ ਤੁਰਦੇ ਜਾਂਦੇ ਆ, ਵੇਹਨੇ ਆ ਕਦੋਂ ਕੁ ਤੱਕ ਡੱਬਾ ਲੱਭਦਾ ਵਾ। ਤੁਰਦੇ ਆ ਰਹੇ ਆ, ਹੋ ਗਏ ਪੰਜ ਸੱਤ ਮਿੰਟ।
ਸਿਕਸ ਤੱਕ ਆ ਗਏ ਆ।
ਐਸ ਛੇ ਤੱਕ ਆ ਗਏ ਆ ਤੇ ਐਸ ਅੱਠ ਤੱਕ ਪਹੁੰਚਣਾ ਆ। ਹਾਂਜੀ, ਆਰਸੀਬੀ ਫੈਨ ਵਾਲਿਓ, ਕਿੱਦਾਂ, ਠੀਕ ਜੇ?
ਭਰਾ ਆਵਿਆ ਤੂੰ ਆਵਿਆ ਆਰਸੀਬੀ ਫੈਨ।
ਨਹੀਂ, ਠੀਕ ਜੇ?
ਦਿਲ ਦੁਲ ਤੇ ਨਹੀਂ ਘਟ ਰਿਹਾ?
ਨਹੀਂ, ਇਹਦਾ ਘਟਣ ਡਿਆ ਜੇ।
ਦਿਲ ਦੁਲ ਤੇ ਨਹੀਂ ਘਟ ਰਿਹਾ?
ਭਰਾ ਘਟ ਰਿਹਾ ਤੇ ਟੌਫੀਆਂ ਵੀ ਹੈਗੀਆਂ, ਪਰਸ ਵਗੈਰਾ ਦੇ ਦਈਏ।
ਨਹੀਂ ਨਹੀਂ, ਹਾਂ, ਸਭ ਕੁਝ ਦੇ ਦਾਂਗੇ।
ਨਹੀਂ ਵੀਰ, ਨਹੀਂ, ਦਿਲ ਘਟ ਕਾਹਦਾ ਘਟਣਾ?
ਐਸ ਸੱਤ ਆ ਗਿਆ ਜੀ,
ਹੀਟ ਵੀ ਆ ਗਿਆ ਦੂਰੋਂ ਕੇ।
ਤਾਂ ਅਗਲਾ ਐਸ ਅੱਠ ਜੀ।
ਪੰਜਾਬ 'ਚ ਚੱਲਿਆ, ਦਿਲ ਕਾਹਦਾ ਘਟਣਾ ਭਰਾ?
ਓਏ ਕੀ ਆ?
ਮੈਂ ਤੈਨੂੰ ਹੀ ਕਿਹਾ ਵਾ।
ਪੰਜਾਬੀ ਆ ਗਏ ਓਏ, ਪਰਾਂ ਜਾ।
ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਮਜ਼ਾ ਆਊਗਾ।
ਆ ਜਾਓ ਯਾਰ, ਆਈ ਆ ਪੰਤਾਲੀ ਤਰਤਾਲੀ ਚੁਤਾਲੀ ਪੰਤਾਲੀ।
ਸੈਕਟਰੀ ਸਾਹਿਬ ਬਹਿ ਗਏ ਨੇ ਮੇਰੇ ਨਾਲ ਤੇ ਸੀਟਾਂ ਸਾਨੂੰ ਲੱਭ ਗਈਆਂ ਵਾ।
ਬੈਗ ਸੀਟਾਂ ਥੱਲੇ ਵਾੜੇ, ਹੋਰ ਸੀਟਾਂ ਦੇ ਨਾ।
ਤਾਂ ਵੀਰ ਮੇਰੇ ਬੈਲਟ ਮਾਰ ਕੇ ਸਿਰ ਆ ਫੜ ਯਾਰ, ਉੱਤੇ ਰੱਖ।
ਨਹੀਂ, ਉਨੀ ਦੇਰ ਬੈਠੇ ਹੀ ਆ।
ਬੈਲਟ ਮਾਰ ਕੇ ਸਿਰ
ਕਿੱਥੋਂ ਆ ਗਈ ਆ?
ਤੇ ਆ ਵੀਰ ਮੇਰਾ ਬੈਲਟ ਮਾਰ ਕੇ ਸਿਰ ਪਾੜ ਤੇ ਲੱਗਾ ਸੀ, ਪਰ ਬਚਾਅ ਹੋ ਗਿਆ।
ਗੁੱਸਾ ਹੀ ਬੜਾ ਮੈਨੂੰ ਆਰਸੀਬੀ ਵਾਲਿਆਂ ਤੇ, ਤੇ ਕੀ ਕਰਾਂ ਮੈਂ?
ਆ ਆਰਸੀਬੀ ਵਾਲੇ ਬੈਠੇ ਨੇ ਮੇਰੇ ਲਾਗੇ।
ਮਾਰੋ ਮਾਰੋ, ਇਹਦਾ ਸਿਰ ਪਾੜੋ ਇਹਦਾ।
ਸਹੀ ਗੱਲ ਬਾਬਾ ਜੀ।
ਤੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਨਿਕਲਣਾ ਵਾ ਤੇ ਸਵੇਰੇ ਤੱਕ ਪਹੁੰਚ ਜਾਂਗੇ।
ਬਾਕੀ ਤੁਹਾਨੂੰ
ਪੰਜਾਬ ਨੇ ਧੱਕ ਪਾਤੀ ਆ ਇੱਕ ਸੌ ਨੱਬੇ ਤੇ
ਇਕਾਨਵੇਂ ਦਾ ਜੇ ਇਕਾਨਵੇਂ ਦਾ ਇਕਾਨਵੇਂ ਦਾ ਟਾਰਗੇਟ ਆ।
ਇੱਕ ਸੌ ਨੱਬੇ ਤੇ ਕਿੰਨੇ, ਇੱਕ ਸੌ ਨੱਬੇ ਤੇ ਨੌ ਆਊਟ ਕਰਤੇ ਆ। ਤੇ ਵੀਰੇ, ਆਰਸੀਬੀ ਫੈਨ ਬਾਰੇ ਦੱਸ ਕੋਈ
ਬ్రో, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਦੱਸ ਦੱਸ।
ਪਾਣੀ ਪਿਓ ਯਾਰ। ਇੱਕ ਸੌ ਨੱਬੇ ਦੇ ਹੋ ਗਏ ਹੁਣ।
ਫੀਲ ਫੀਲ ਲੱਗੇ ਯਾਰ, ਬੈਠੋ ਬੜੀ ਜਾਣੀ ਨਾ ਫੀਲ ਮੈਂ ਦੱਸ ਦੇਣਾ ਕਿੱਦਾਂ ਦਾ ਹੋਣ ਡਿਆ।
ਆਰ ਆਰਸੀਬੀ ਆਰਸੀਬੀ ਦੇ ਫੈਨ ਦੀ ਬੱਸ ਹੋ ਗਈ ਆ।
ਜੇ ਦਿਲ ਕੱਚਾ ਕੱਚਾ ਹੋ ਰਿਹਾ ਤੇ ਤਾਂ ਵੀ ਦੱਸ ਸਕਦੇ ਹੋ।
ਮੇਰਾ ਫੋਨ ਡਿੱਗ ਗਿਆ ਜੀ। ਆ ਵੀਰ ਨੇ ਗੁੱਸੇ ਨਾਲ ਫੋਨ ਹੀ ਸੁੱਟਤਾ ਜੇ ਮੇਰਾ। ਚੱਲ ਕੋਈ ਨਹੀਂ।
ਭਾਈ ਨੂੰ ਪੁੱਛੋ, ਦਿਲ ਕੱਚਾ ਕੱਚਾ ਤਾਂ ਨਹੀਂ ਹੋ ਰਿਹਾ?
ਨਹੀਂ, ਮੈਂ ਕੱਚਾ ਕੱਚਾ ਦੱਸ ਦੇਣਾ ਸੀ ਪਰ।
ਹੈਲੋ ਹਰਿਦੁਆਰ।
ਹਰਿਦੁਆਰ ਪਹੁੰਚ ਗਏ ਆ ਵੀਰ ਜੀ। ਹਰਿਦੁਆਰ ਆਪਾਂ ਉੱਤਰ ਗਏ ਆ ਤੇ ਹੁਣ ਇੱਥੋਂ ਜਾਵਾਂਗੇ ਕਿੱਥੇ?
ਰਿਸ਼ੀਕੇਸ਼।
ਰਿਸ਼ੀਕੇਸ਼। ਤੇ ਵੀਰ ਜੀ, ਰਾਤੀ ਮੈਚ ਦਾ ਕੀ ਬਣਿਆ?
ਮੈਚ ਭਰਾ, ਆ ਬੰਦੇ ਬੈਠੇ ਸੀ ਜੜਾਂ 'ਚ। ਘਰੋਂ ਤੁਰਨ ਲੱਗਿਆ ਇਹਨਾਂ ਨੇ ਇਹੋ ਇਹੋ ਜਿਹੀਆਂ ਗੱਲਾਂ ਕੀਤੀਆਂ, ਪੰਜਾਬ ਨੂੰ ਹਰਾ ਕੇ ਹੀ ਛੱਡਿਆ ਇਹਨਾਂ ਨੇ।
ਇਹ ਬੜੇ ਕਲੈਣੇ ਬੰਦੇ, ਜਿੰਨੀ ਵਾਰੀ ਇਹਦੇ ਨਾਲ ਮੈਚ ਵੇਖਿਆ ਨਾ ਪੰਜਾਬ ਦਾ, ਉਨੀ ਵਾਰੀ ਆਪਾਂ ਹਾਰੇ ਆ। ਤੇ ਰਾਤੀ ਫੇਰ ਪੰਜਾਬ ਹਾਰ ਗਈ, ਬਹੁਤ ਦੁੱਖ ਲੱਗਾ।
ਤੈਨੂੰ ਮੈਚ ਵੱਲੋਂ ਦੱਸਿਆ ਕਿ ਨਹੀਂ? ਤੈਨੂੰ ਮੈਚ ਵੱਲੋਂ ਕਿਹਨੇ ਦੱਸਿਆ ਸੀ ਕਿ ਮੈਚ ਆ?
ਮੈਂ
ਇਹਨੂੰ ਇਹਨੂੰ ਸਮਾ ਸਮੂ ਦੇਣਾ ਹੀ ਉਹਦੇ। ਐਵੇਂ ਯਾਰ।
ਚੱਲੀਏ ਫਿਰ ਅੱਗੇ।
ਪਲੇਟਫਾਰਮ ਦੋ ਤੇ ਆਉਣੀ ਹੈ, ਦੂਜੀ ਰਿਸ਼ੀਕੇਸ਼ ਵਾਲੀ।
ਅੱਛਾ, ਔਰ ਰਿਸ਼ੀਕੇਸ਼ ਚੈੱਕ ਕਰੋ ਹਰਿਦੁਆਰ ਦਾ ਵਿਊ।
ਮੈਂ ਬਣਾਈ ਹੈ, ਬੜੀ ਸੋਹਣੀ ਬਣਨੀ।
ਹਰੇ ਸਟੇਸ਼ਨ ਹੈ। ਕਿੱਧਰ ਚੱਲੇ ਜੀ?
ਮੈਂ ਪਾ ਦੀ ਮੜੀ ਜੀ।
ਮੈਂ ਫੇਰ ਸਟੇਸ਼ਨ ਆ ਭਰਾ।
ਵੀਰ ਜੀ, ਕੀ ਕਹਿਣਾ ਚਾਹੋਗੇ?
ਇਹ ਤੇ ਸਨੈਪ ਲੱਗਾ ਪਾਉਣ ਪਹਿਲਾਂ।
ਹਰਿਦੁਆਰ ਦੇ ਸਟੇਸ਼ਨ ਤੇ ਅਸੀਂ ਘੜੀ ਰੈਸਟ ਕਰਾਂਗੇ ਤੇ ਨਾਲੇ ਅਗਲੀ ਟ੍ਰੇਨ ਦੀ ਵੇਟ ਕਰਾਂਗੇ। ਤੇ ਸਾਢੇ ਅੱਠ ਇੱਥੋਂ ਟ੍ਰੇਨ ਹੈ ਸਾਡੀ, ਤੇ ਟਾਈਮ ਸਾਢੇ ਸੱਤ ਦਾ ਹੋ ਗਿਆ ਵਾ। ਤੇ ਜੋ ਵੀ ਅੱਧਾ ਘੰਟਾ ਪੌਣਾ ਘੰਟਾ ਬੈਠ ਕੇ ਮੁੜ ਕੇ ਫਿਰ ਟ੍ਰੇਨ ਤੇ ਬਹਿ ਕੇ ਅਗਲੇ ਰਿਸ਼ੀਕੇਸ਼ ਜਾਣਾ ਵਾ। ਸਾਰੇ ਇਕੱਠੇ ਹੋ ਕੇ, ਭੁੱਖ ਸਾਰਿਆਂ ਨੂੰ ਲੱਗੀ ਆ ਤੇ ਅਸੀਂ ਸੋਚਿਆ ਹੁਣ ਇੱਕ ਵਾਰੀ ਖਾਵਾਂਗੇ ਉੱਥੇ।